ਦੋਹਾਂ ਸ੍ਰਿਆਆਂ ਦਾ ਆਪਸੋ ਆਮੇ ਖੇਲੇ ਵਿਖੇ ਅੰਤਰ ਜਾਣਾ ਦੋਹਾਂ ਸ੍ਰਿਆਆਂ ਦਾ ਆਪਸੋ ਆਪੀ ਹੈ ਚਾਹੇ ਨਰਕ ਨੂੰ ਚਲਾ ਜਾਏ ਚਾਹੇ ਸੁਰਗ ਨੂੰ ਚਲਾ ਜਾਏ ਤੇਰੀ ਮਰਜ਼ੀ ਆਉਣਾ ਕਹਿੰਦੇ ਚਾਹੇ ਤਾਂ ਭਾਈ ਭਗਤੀ ਕਰ ਲੈ ਚਾਹੇ ਤਾਂ ਜਨਮ ਗਵਾਲਾ ਜੂਏ ਚਾਹੇ ਆਪਣਾ ਜਨ ਪਦਾਰਥ ਖੱਟ ਲੈ ਚੱਲੇ ਹਾਂ ਤੇਰੇ ਵੱਤ ਇਹ ਹੀ ਪ੍ਰਭੂ ਨੌਟ ਆ ਰਿਹਾ ਪਿੱਛੇ ਪਿੱਛੇ ਨੂੰ ਹੋਰ ਪਾਸੇ ਚਲਾ ਗਿਆ ਦੀ ਜਦੋਂ ਲੈ ਕੇ ਜਾਂਦਾ ਫਿਰ ਉਹ ਹੀ ਨੌਟ ਆ ਰਿਹਾ ਉਹ ਹੀ ਉਹ ਗਲੋਟ ਦੁਆਖ ਮੈਂ ਜੂ ਤੇਰੇ ਹੱਥ ਚ ਤੂੰ ਪ੍ਰਭਾ ਇਹਨੂੰ ਪ੍ਰਭ ਤਾਂ ਅਗੇ ਪ੍ਰਭ ਹੋਣਾ ਟੋੜਦਾ ਤੇਰੇ ਭਾਰ ਸੋਈ ਪੜਕੇ ਤੂੰ ਪਿਆ ਜਾ ਦੇਖੋ ਸੰਤੋਖ ਤੱਕ ਦੀ ਗੱਲ ਆਈ ਹੋਈ ਹੈ ਸੰਤੋਖ ਦੇ ਬਾਅਦ ਫਿਰ ਇਸ ਨੂੰ ਪ੍ਰਭ ਮੰਨ ਕੇ ਚੱਲਣਾ ਪੂਆ ਪਰ ਕਿਉਂਕਿ ਲੋਕਾਂ ਦਾ ਪ੍ਰਭ ਹੋ ਗਿਆ ਹਾਂ ਦੋ ਪਦਾਰਥ ਲੈ ਗਿਆ ਮੂਰਤੀ ਲੈ ਗਿਆ ਕਿ ਮੂਰਤੀ ਲੈ ਗਿਆ ਵੇ ਪ੍ਰਭ ਨਹੀਂ ਆਇਓ ਸਾਰ ਪਦਾਰਥ ਨੇ ਮਿਲ ਪੂਰਨ ਬ੍ਰह्म ਦਾ ਹੈ ਹੈ ਪੂਰਨ ਬ੍ਰह्म ਤਾਂ ਫਿਰ ਵੀ ਪਰਮ ਹੈ ਪੂਰਨ ਬ੍ਰह्म ਹਾਂਜੀ ਦੁਹਾ ਸ੍ਰਿਆ ਕਾ ਆਪ ਸੁਆਮੀ ਖੇਲੇ ਵਿਖਸੇ ਅੰਤਰ ਜਾਮੀ ਦੁਹਾ ਸ੍ਰਿਆ ਕਾ ਆਪ ਸੁਆਮੀ ਖੇਲੇ ਵਿਖਸੇ ਅੰਤਰ ਜਾਮੀ ਖੇਲੇ ਖੇਡਦਾ ਵੀ ਆ ਖੁਸ਼ੀ ਹੁੰਦਾ ਹੈ ਖੇਲ ਦੇ ਵਿੱਚ ਉਹ ਤਾਂ ਇਹ ਕਦਰੇ ਖੇਲੇ ਜਿਵੇਂ ਆਇਆ ਇਹ ਖੇਲੂ ਹੋਰ ਖੇਲੂ ਪੁੱਤ ਅੱਗੀ ਤੁਮ ਸਾਹਦੇ ਕੋਈ ਆ ਖੇਲੂ ਫਿਰ ਸੇ ਅੰਤਰ ਜਾਮੀ ਅਗੇ ਪਰਮੇਸ਼ਰ ਤਾਂ ਤੇ ਜਿਵੇਂ ਵੀ ਤੂੰ ਖੇਰਦਾ ਓਥਾ ਸਿੱਧਾ ਓਥੇ ਖੋਜਾ ਓਥੇ ਰਹਿਣਾ ਉਹਨਾਂ ਨੇ ਕੋਈ ਫਰਕ ਨਹੀਂ ਪੈਂਦਾ ਅੰਤਰਜਾਮੀ ਬੋਲ ਰਿਹਾ ਨਾ ਨਾ ਅੰਤਰਜਾਮੀ ਹੈ ਜਿਹੜਾ ਤੇਰੇ ਅੰਦਰ ਦੀ ਵੀ ਜਿਹੜਾ ਜਾਣਨ ਵਾਲਾ ਹੈ ਉਹ ਤਾਂ ਖੁਸ਼ ਹੈ ਉਹਦਾ ਉਹਨਾਂ ਨੇ ਫਰਕ ਪੈਂਦਾ ਤੂੰ ਆਪਣਾ ਚਾਹੇ ਜਾਨੂ ਬੋਲ ਹੈ ਭਾਈ ਚਾਹੇ ਆਪਣਾ ਸਮਝਾ ਲੈ ਉਹਦੀ ਸੇਤ ਕੋਈ ਅਸਰ ਨਹੀਂ ਕੋ ਗੋਲਿਆ ਤਾਂ ਵੀ ਖੁਸ਼ ਹੈ ਸਵਾਰਲਾ ਤਾਂ ਵੀ ਖੁਸ਼ ਹੈ ਥੇਲੇ ਫਿਕਸ ਅੰਤਰਜਮ ਉਹ ਦਾ ਅੰਤਰਜਮ ਹੈ ਆ ਸਾਰਿਆਂ ਦੀ ਅੰਤਰਜਮ ਤਾਂ ਬੇਸਦਾ ਉਹਨੂੰ ਪਤਾ ਵੀ ਇਹ ਚਾਹੁੰਦਾ ਨਹੀਂ ਪਈ ਜਾਣਾ ਕੋਈ ਨਹੀਂ ਤੇਰੀ ਜਾਣਦਾ ਆਪਾਂ ਨੂੰ ਕੋਈ ਰੋਲਾ ਨਹੀਂ ਤੇਲੇ ਹੀ ਰਿਝਾਉਣਾ ਆਪਾਂ ਜਰੂਰ ਪ੍ਰੈਸ ਕਰਨਾ ਕਿਉਂ ਧੁਕੀ ਗੱਲ ਨਾਲ ਆਪਾਂ ਚਲੋ ਧਾਂਪੀ ਹੋ ਜਾਏ ਤੇ ਜੱਦਾ ਧਾਂਪੀ ਹੋ ਜਾਏ ਚਲੋ ਇਹ ਜੱਦਾ ਚਿੱਕੀ ਗੱਲ ਹੈ ਲੈ ਚਲੀਏ ਜੱਦਾ ਧਾਂਪੀ ਹੋ ਜਾਏ ਨਹੀਂ ਜੰਦਾ ਧਾਂਪੀ ਹੋ ਜਾਏ ਉਹਨੂੰ ਕੀ ਫਰਕ ਪੈਂਦਾ ਫੈਟ ਖੰਡ ਵਾਲੇ ਨੂੰ ਕੀ ਫਰਕ ਪੈਂਦਾ ਨਹੀਂ ਨਾਲ ਕਰੋ ਜਾਨ ਜੋ ਭਾਵੇਂ ਸੋ ਕਾਰ ਕਰਾਵਾ ਜੇ ਚਿੱਕਾ ਮਾਰੋ ਕੋ ਕਹਦਾ ਵੀ ਤੇ ਕਰਿਆ ਕਰੀ ਕਹੋ ਸੀ ਕਾਹਨ ਭਾਈ ਨਾਗਰੀ ਤੇ ਚਲਦੇ ਨਹੀਂ ਫਰਦ ਕਰਦੇ ਤੈਨੂੰ ਆਓ ਤੇਰਾ ਉਪਜਾਰ ਵੀ ਕਰਾ ਦਿੰਦੇ ਤੇ ਦੇਖ ਇੱਕ ਘੰਟ ਸੱਟ ਤੇ ਖਾਲੀ ਤੇ ਤੇਰੀ ਮਦਦ ਵੀ ਕਰ ਦਿੰਦੇ ਹਾਂਜੀ ਜੋ ਭਾਵੇਂ ਸੋ ਕਾਰ ਕਰਾਵਾ ਨਾਨਕ ਦ੍ਰਿਸ਼ਟੀ ਅਵਰ ਨਾ ਆਵੇ ਜੋ ਭਾਵੇਂ ਸੋ ਕਾਰ ਕਰਾਵਾ ਇਹ ਜਿਹੜਾ ਹੈ ਨਜੀਵ ਇਹ ਸਰੀਰ ਤੇ ਜਿਹੜੀ ਕਾਰ ਕਰਾਉਂਦਾ ਹੈ ਆਪਣੀ ਮਰਜ਼ੀ ਨਾਲ ਕਰਾਉਂਦਾ ਸਰੀਰ ਤੇ ਜੋ ਵੀ ਕਰਾਉਂਦਾ ਹੈ ਚਾਹੇ ਸੇਵਾ ਕਰਾ ਲਵੇ ਚਾਹੇ ਚੋਰੀ ਕਰਾ ਲਵੇ ਚਾਹੇ ਤੇ ਡਾਕਾ ਖਵਰਾ ਲਵੇ ਚਾਹੇ ਗਲਵੜ ਹੈ ਤੇ ਕਮਾਲ ਵੇ ਦੇ ਨਾਲ ਤੇ ਪ੍ਰਵੇ ਕਰੋਗਾ ਹਾਂ ਉਹ ਵੀ ਕਰਾਉਂਦਾ ਜਿਹਦਾ ਸਰੀਰ ਹੈ ਇਸ ਕਰਕੇ ਭਾਈ ਸਰੀਰ ਸਰੂਰ ਨੂੰ ਤਾਂ ਕੋਈ ਨਹੀਂ ਸਜਾ ਮਿਲਣੀ ਸਜਾ ਤੈਨੂੰ ਮਿਲਣੀ ਜ਼ਿੰਮੇਵਾਰੀ ਤੇਰੇ ਤੇ ਆਉਣੀ ਜੇ ਤੂੰ ਗੱਡੀ ਚਾਲਤੀ ਨਾ ਕਹਤੇ ਗੱਡੀ ਦਾ ਨਹੀਂ ਕਿਸੇ ਨੇ ਜੜ ਕਰਦੀ ਜੜ ਤੇ ਤੂੰ ਕਰਨੀ ਆ ਫੜੀ ਜੇ ਤੇ ਇਹ ਗੱਡੀ ਹੈ ਜਰੀ ਦਾ ਕੀ ਹੈ ਜੋ ਬਾਵੇਂ ਸਵਾਰ ਕਰਾਵੇ ਨਾਨਕ ਦ੍ਰਿਸ਼ਟੀ ਅਬਰ ਨਾ ਆਵੇ ਕਹੇ ਸਾਧੂ ਆਉ ਕੋਈ ਨਾ ਹੋਰ ਕੌਣ ਆ ਸਰੀਰ ਤੋਂ ਕੰਪਨੈਂਟ ਹੋਰ ਆ ਜੋ ਸਰੀਰ ਦੇ ਵਿੱਚ ਹੈ ਜੀਵੀ ਜਮਾਂ ਕੇ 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 ਸਮਸਤ ਇੱਕ ਜੋਤ ਜੋੜਾ ਬਾੜਾ ਨਾ ਘਾੜਾ ਨਾ ਘਾੜਾ ਹੋਦਾ ਉਹੀ ਅਸਰ ਇਹ ਕਰਦਾ ਹੁੰਦਾ ਫਾਈਨ ਪਰ ਭਾਵੇਂ ਸੁਕਾ ਕਰਾ ਜਿਆਦਾ ਇਹ ਫੋਕਸ ਜਿਹੜਾ ਹੈ ਇਹ ਸਾਰਾ ਇਹ ਕਿਉਂਕਿ ਸੁੱਖ ਭੁਲੀ ਹੈ ਜਿਆਦਾ ਭੋਖ ਸੁ ਬੁਖਾ ਸਰੀਰ ਤੇ ਹੈ ਮਨੁੱਖ ਤਾਂ ਪਾਵੇ ਚੱਲਿਆ ਹੋਰ ਜਾਨਵਰਾਂ ਤੇ ਨਹੀਂ ਇਹ ਬਿਲਕੁਲ ਤੁਸੀਂ ਲੈ ਕੇ ਜਾ ਸਕਦੇ ਆ ਇਸ ਤਰੀਕੇ ਨਾਲ ਉਹ ਕਿ ਉੱਥੇ ਜਿਆਦਾ ਆਇਆ ਸਾਡੇ ਕੋਲ ਪ੍ਰਾਪਾਵੇ ਤਾਂ ਮਾਨੂ ਖਬਰ ਕਰ ਕਦੇ ਮੁੱਖ ਦੀ ਗੱਲ ਮੁੱਖਾ ਜਨਮ ਤੇ ਰਹੂਗੀ ਇਸ ਪੱਲੀ ਸਾਰੀ ਉਹ ਵੀ ਨਾਰਾ ਉਹ ਚਾਹੇ ਚਾਹੇ ਅਸੀਂ ਕਹੇ ਤੇ ਵੀ ਆ ਜਾਂਦਾ ਵੀ ਸਾਰਿਆਂ ਚ ਉਹੀ ਜੋਤ ਹੈ ਪਰ ਇੱਥੇ ਕੇਵਲ ਮੁੱਖ ਦੀ ਗੱਲ ਮਾਨੂ ਮੁੱਖੀ ਕਿਉਂਕਿ ਗੱਲ ਚੱਲਦੀ ਆ ਧਰਮ ਤੇ ਬੁੱਧਨ ਦੀ ਆ ਨਾ ਬੁੱਧਨ ਦੀ ਤੇ ਆਦਮੀ ਮੰਨਦਾ ਬੱਕੀ ਤਾਂ ਜਾਨਵਰਾਂ ਤੇ ਧਰਮ ਵਾਲੀ ਕੋਈ ਗੱਲ ਹੈ ਨਹੀਂ ਤੂੰ ਆਪਣਾ ਦਾ ਸਵਾਲ ਦਾ ਨਹੀਂ ਸਮਾਰਦਾ ਪਰਮੇਸ਼ਰ ਦੀ ਸਿਹਤ ਤੇ ਕੀ ਅਸਰ ਪੈਂਦਾ ਨਹੀਂ ਪੈਂਦਾ ਪਰਮੇਸ਼ਰ ਦੀ ਸਿਹਤ ਤੇ ਕੋਈ ਅਸਰ ਨਹੀਂ ਕਰਨ ਦਾ ਮਤਲਬ ਇਹ ਆ ਉਹਨੂੰ ਕੋਈ ਗੁੱਸਾ ਨਹੀਂ ਉਹਨੇ ਕੋਈ ਸਜ਼ਾ ਨਹੀਂ ਦੇਣੀ ਉਹਦਾ ਕੋਈ ਨਹੀਂ ਉਹ ਸੱਚਾ ਕਰੇ ਤੂੰ ਵੀ ਕੋਈ ਸਜ਼ਾ ਮਿਲਦੀ ਹੋਵੇ ਇਹ ਗੱਲ ਵੇਰੀ ਹੈ ਘਾਟਾ ਪਾ ਦੇ ਚਲੇ ਜਾਣਾ ਅਕਲ ਦਾ ਅਕਲ ਦਾ ਘਾਟਾ ਜ਼ਰੂਰ ਪੈਂਦਾ ਕਿ ਅਕੱਤੋਂ ਦਿਵਾਲੀ ਆ ਹੋ ਕੇ ਚਲੇ ਗਿਆ ਉਹ ਵੀ ਹੀ ਸਜਾ ਹੋਈ ਅਹੀਂ ਸਜਾ ਹੋਰ ਕੀ ਹੈ ਇਹ ਵੀ ਸਜਾ ਨਹੀਂ ਹੈ ਜੋ ਮੈਂ ਕੀਆ ਆ ਕਾਟਾ ਪਾ ਲਿਆ ਉਹ ਕਾਟਾ ਪ੍ਰਾਪਤ ਹੋ ਗਿਆ ਮੈਨੂੰ ਨਾ ਪਾ ਕੱਟ ਲਿਆ ਉਹ ਬੜ ਗਿਆ ਪ੍ਰਾਪਤੀ ਕੀ ਹੈ ਐਂਡ ਵਿੱਚ ਸਾਲਜਾ ਸਾਹਿਬ ਜੀ ਕਰਦੇ ਬਪਾਰੀ ਸਾਹਿਬ ਕਰਦੇ ਨਾ ਸਾਲ ਦੇ ਵਿੱਚ ਹਾਂ ਜੀ ਜਿਹਾ ਸਹੀ ਪਾਇਆ ਇਹਦਾ ਜਾਨੇ ਪੂਰੇ ਜਨਮ ਦਾ ਘਾਟਾ ਵੱਧਾ ਹੋ ਜਾਂਦਾ ਹੈ ਆਪਰ ਸਾਧਨ ਦਾ ਸਾਧਨ ਵੀ ਕਰੀ ਜਾਂਦੇ ਚਾਹੇ ਰੋਜ਼ਾ ਰੋਜ਼ ਕਰੀ ਜਾਂਦੇ ਲੋਕ ہاں ਜੀ ਜੋ ਜੋ ਭਾਵੇਂ ਸੋਕਾਰ ਕਰਾਵੇ ਨਾਨਕ ਦੀ ਦ੍ਰਿਸ਼ਟੀ ਅਵਰਨਾ ਜੋ ਸਰੀਰ ਤੇ ਚਾਹੁੰਦਾ ਆਪਣੇ ਦਿੱਤੇ ਉਹ ਸਰੀਰ ਤੋਂ ਇਹ ਕੰਮ ਕਰਾਉਂਦਾ ਹੈ ਖਰਾਬੇ ਕਰਦਾ ਨਹੀਂ ਇਹ ਕਰਾਉਣੇ ਵਾਲਾ ਇਹ ਤਾਲੀ ਕਰਾਵਣ ਕਰਨੇ ਯੋਗ ਕਰਨ ਕਰਾਉਣ ਚਾਹਿਆ ਕਰੂਗਾ ਤਾਂ શરીર ਇਹ ਜਨਤਾ ਕੇ ਬਾਜ਼ਾਰ ਕੁਝ ਵੀ ਕਹੇ શરીર ਨੂੰ ਕੇ ਜਨਤੇ ਹੈ શરીર ਜਨਤੇ ਹੈ ਜਤਤੇ ਇਸ ਕਰਕੇ ਜਿਐਸੀ શરીર ਨੂੰ ਕਰਾਉਣ ਵਾਲੇ ਨੂੰ ਅੱਡ ਅੱਡ ਤੜ ਲਿਆ ਤਬੂਰਤੀ ਬੁਝ ਗਈ ਬੁਝ ਗਈ શરીર ਅੱਡ ਕਰਤਾ ਤੇ ਆਤਮਾ ਅੱਡ ਕਰਤੀ ਬੁੱਤ ਵੀ ਤਾਂ ਗਈ ਗੁਰੂ ਗੁਰੂ ਵਾਲਾ ਸਰੀਰ ਦੇ ਤਾਂ ਗਈ ਐ ਤਰੀਕੇ ਨਾਲ ਪਤਾ ਨਹੀਂ ਲੱਗਣ ਦਿੱਤਾ ਜਾਂ ਸਰੀਰ ਨੂੰ ਆਤਮਾ ਤੁਹਾਡੇ ਕਰਕੇ ਦਿਖਾਉਂਦਾ ਕਰਨ ਕਰਾਉਣ ਜੋਗ ਸਾਬਤ ਕਰਦਾ ਨਾਲੇ ਦ੍ਰਿਸ਼ਟੀ ਅਵਰਨ ਆਵੇ ਨਾਲੇਗਾ ਮਨ ਉਹ ਹੋ ਗੋ ਜਿੰਨ ਬੈਠ ਕੇ ਸੀ ਹਿੱਤ ਹੋ ਗਈ ਲੱਗਦਾ ਇਹ ਆਪ ਹੈ ਯਾਰ ਜੇ ਪੈਦਾ ਹੋਈ ਤੇ ਉਹ ਹੀ ਆ ਦੁਆ ਬਦਲਦਾ ਹੈ ਜੀ ਡਰਾਈਵਰ ਤਾਂ ਉਹੀ ਹੈ ਇਹ ਗੱਡੀ ਦਾ ਡਰਾਈਵਰ ਨਹੀਂ ਬਦਲਿਆ ਅਜ ਤੱਕ ਡਰਾਈਵਰ ਨਹੀਂ ਬਦਲੇ ਆਪਾਂ ਫਿਰ ਹੋਰ ਕਿੰਨੀ ਬਿਮਾਰੀ ਦੇ ਗਏ ਜੇ ਸਰੀਰ ਤੇ ਕੋਈ ਗਲਤੀ ਹੋਈ ਚੱਟਾ ਹੋਇਆ ਪੋਜ਼ਿਟਿਵ ਹੋਇਆ ਤਾਂ ਇਹਦੀ ਪਰਚੀ ਜਿਹੜਾ ਵਿੱਚ ਕਰ ਰਿਹਾ ਕਰਾ ਰਿਹਾ ਸਰੀਰ ਤੋਂ ਡਾਇਟ ਆ ਹੋ ਰਿਹਾ ਤਾਂ ਇਹਦੀ ਪਰਚੀ ਕਾਢਵਾ ਦੇਦਾ ਹਾਂ ਤੇਰੇ ਨਾਲ ਸੀ ਦਸ ਕੀ ਦਰੈਤ ਕੀਤੀ ਆ ਹਵਾਦਰ ਮੈਂ ਮਿਲਦੀ ਰਹੀਓ ਵੀਡੀਓ ਜੈ ਜੀ ਹੋਣਾ ਨਹੀਂ ਮਿਲਦੀ ਕੋਰਦੇ ਸਾਲ ਲੰਦਰ ਪਾਣੀ ਮਿਲਦਾ ਰਿਹਾ ਫਰੀ ਖਾਵਾ ਫਰੀ ਮਿਲਦੀ ਹੈ ਅੱਜ ਉਹ ਜੇ ਇੱਥੇ ਕਬਜਾ ਕੁੰਜਾ ਲੋਕਾਂ ਨੇ ਕੀਤਾ ਇਹਨਾਂ ਸਾਰਿਆਂ ਦੀ ਗਲਤੀ ਹੈ ਪਰ ਮੈਂ ਸਾਨੂੰ ਨਹੀਂ ਕਿ ਆ ਵੀ ਕਬਜਾ ਕਰੋ ਇੱਧਰ ਕੋ ਉਹਦੇ ਘਰ ਤਾਂ ਲੰਦਰ ਉਹਦੇ ਵੀਰਾਂ ਨੇ ਇਹਨਾਂ ਦਾ ਸੁਭਾਅ ਹੈ ਕਬ ਇਹ ਕਰਨੇ ਲੜਨਾ ਰਾਜੇ ਬਣ ਇਹ ਇਹ ਤਾਂ ਹੀ ਕਲੇਸ਼ ਦੇ ਘਰ ਨੂੰ ਅੜ ਰੱਖਿਆ ਹੋਇਆ ਹੈ ਇਕਲਾ ਦਾ ਕਾਲਾ ਹੈ ਪਾਕਿਸਤਾਨ ਇਹ ਆਰਡ ਰਖੇ ਹੋਏ ਨੇ ਹੁਣ ਸੱਚ ਖਾਣਾ ਤੇ ਕੋਈ ਤੁਸੀਂ ਅਸੀਂ ਤਾਂ ਕੋਈ ਦੇਰਤ ਕਰਦੇ ਨਹੀਂ ਕਿਸੇ ਨੂੰ ਅਮਰੀਕਾ ਤੋਂ ਵੀ ਉਸ ਟਾਈਮ ਸੂਰ ਚੜਦਾ ਉਹ ਜਾਈ ਚੜਦਾ ਬੰਗਲਾਦੇਸ਼ ਤੇ ਵੀ ਚੜਦਾ ਬੰਗਲਾਦੇਸ਼ ਵਾਲੇ ਚਾਹ ਬਹੁਤ ਘੱਟੀਆਂ ਸਮਝੋ ਅਮਰੀਕਾਆਂ ਪਰ ਪਰਮੇਸ਼ਰ ਦਾ ਸੂਰ ਜੋ ਸੇਮ ਦਾ ਸੇਮ ਰੱਖਿਆ ਹੁਣ ਵਾਸਤੇ ਹਵਾ ਵੀ ਹੋਈ ਜਾਈ ਹੈ ਪਾਣੀ ਵੀ ਹੋ ਜਾਈ ਹੈ بارش ਵੀ ਉੱਥੇ ਉੱਥੇ ਹੁੰਦੀ ਹੈ ਬੱਚਿਆਂ ਵਿੱਚ ਹੁੰਦਾ ਨੇ ਲੜੇ ਹੋਈਆਂ ਨੇ ਖਾਲਸਾ ਜੀ ਦੀਆਂ ਬੱਚੀ ਕੱਢ ਕੇ ਪਾ ਤੇ ਦੋ ਆ ਵੀ ਜੀ ਘਟੀਆਂ ਵਧੀਆਂ ਸਾਹਮਣੇ ਤੁਹਾਡੀ ਮਰਜ਼ੀ ਹੋਣੀ ਮੈਂ ਤਾਂ ਸਿਰਫ ਕਹਦਾ ਵੀ ਘਟੀਆਂ ਵਧੀਆਂ ਤੁਹਾਡੀ ਕੋਈ ਹੈ ਨਹੀਂ